ਦਮੋਰੀਆ ਪੁਲ ਦੇ ਇਸ ਪਾਰ ਤੇ ਦਮੋਰੀਆ ਪੁਲ ਦੇ ਉਸ ਪਾਰ ਕਾਫੀ ਲੋਕਾਂ ਨੂੰ ਫਰਕ ਪੈ ਗਿਆ। ਕੋਈ ਤਾਂ ਦੁਕਾਨਦਾਰ ਆਪਣੀ ਦੁਕਾਨਾਂ ਛੱਡ ਕੇ ਵੀ ਚਲੇ ਗਏ ਨੇ।
ਵੀਰੇ, ਸਰਕਾਰ ਦਾ ਵੱਡਾ ਬੜਾ ਵੱਡਾ ਐਕਸ਼ਨ ਹੀ ਸਾਡੇ 'ਤੇ ਕਿ ਅਸੀਂ ਵੀਰੇ ਆਹ ਦੁਕਾਨ ਵੀ ਨਾ ਅਸੀਂ ਦਸ ਕੁ ਦਿਨ ਪਹਿਲਾਂ ਖੋਲ੍ਹੀ ਸੀ। ਬਹੁਤ ਵੱਡਾ ਕਨਸੈਪਟ ਹੈ ਸਾਡਾ, ਬੜਾ ਪੈਸਾ ਲੱਗਦਾ ਇੱਥੇ। ਹੁਣ ਚਾਹੇ ਚੁੱਕ ਚੁਕਾ ਕੇ ਸਾਰੇ ਲਾਉਂਦੇ ਨੇ, ਕਿਸੇ ਦੇ ਘਰ 'ਤੇ ਕਿਸੇ ਕੋਲ ਵੀ ਨਹੀਂ ਪਏ। ਅਤੇ ਵੀਰੇ ਇਹਨਾਂ ਨੇ ਆਹ ਪੁਲ ਬੰਦ ਕਰਤਾ, ਸਾਡੇ ਬਿਲਕੁਲ ਹੀ ਕੰਮ ਖਰਾਬ ਹੋ ਗਿਆ।
ਇੱਧਰ ਅਸੀਂ ਅ, ਦ- ਜਦੋਂ ਆਈਦਾ ਸੀ ਦੋ ਤਿੰਨ ਚੱਕਰਾਂ 'ਚ ਸਿੱਧੇ ਹੀ ਘਰ ਚਲੇ ਗਏ ਅਸੀਂ, ਸਿਵਲ ਲਾਈਨ ਸਾਡਾ ਘਰ ਆ।
ਇੱਕ ਪੈਸੇ ਦਾ ਕੰਮ ਨਹੀਂ ਹੈਗਾ, ਸਾਰਾ ਦਿਨ ਵਿਹਲੇ ਬਹਿ ਕੇ ਚੱਲ ਜੀਦਾ, ਰੈਂਟ ਪੈਂਦਾ, ਮੁੰਡੇ ਨੇ ਬਿਜਲੀ ਦਾ ਖਰਚਾ, ਕੁਛ ਨਹੀਂ ਨਿਕਲ ਰਿਹਾ।
ਤੇ ਦੂਸਰੇ ਪਾਸੇ ਜਾਓ ਤਾਂ ਹੁਣ ਟ੍ਰੈਫਿਕ ਹੀ ਬੜੀ ਜਾਮ ਹੈ, ਜਾਣਾ ਬਹੁਤ ਦਿੱਕਤ ਹੈ, ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ ਇਹਦੇ ਇਹ ਪੁਲ ਕਰਕੇ ਸਾਨੂੰ।
ਕੰਮ ਜੀ ਅੱਧੋ ਅੱਧ ਪੈ ਗਿਆ, ਸੱਠ ਸੱਤਰ ਪਰਸੈਂਟ ਕੰਮ ਪੈ ਗਿਆ, ਵਿਹਲੇ ਖੜੇ ਹਾਂ ਤੁਹਾਡੇ ਸਾਹਮਣੇ।
ਲੋਕਾਂ ਨੂੰ ਇੰਨੀਆਂ ਪਰੇਸ਼ਾਨੀਆਂ, ਘਰ ਜਾਣਾ ਵੀ ਲੋਕਾਂ ਨੂੰ ਮੁਸ਼ਕਲ ਹੋ ਜਾਂਦਾ ਰਾਤ ਨੂੰ।
ਤੇ ਕੰਮ ਦਾ ਬਹੁਤ ਫਰਕ ਪੈ ਗਿਆ, ਆਵਾਜਾਈ ਬੰਦ ਹੋ ਗਈ ਹੈ, ਨਾ ਲੋਕੀ ਇੱਥੋਂ ਆ ਸਕਦੇ ਨਾ ਲੋਕੀ ਜਾ ਸਕਦੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਬੀਮਨ ਜੀ, ਤੁਸੀਂ ਦੇਖ ਰਹੇ ਹੋ charcha tv. ਮੇਰੇ ਪਿੱਛੇ ਦੀਆਂ ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਲੁਧਿਆਣਾ ਦੇ ਦਮੋਰੀਆ ਪੁਲ ਦੀਆਂ ਨੇ, ਜੋ ਕਿ ਰੇਲਵੇ ਡਿਪਾਰਟਮੈਂਟ ਵੱਲੋਂ ਇਸ ਦਾ ਨਵੀਨੀਕਰਨ, ਇਸ ਦੀ ਰਿਪੇਅਰ ਦੇ ਲਈ ਇਹ ਦਮੋਰੀਆ ਪੁਲ ਬੰਦ ਕਰ ਦਿੱਤਾ ਗਿਆ ਹੈ। ਇੱਥੇ ਲੰਘਣ ਵਾਲੇ ਰਾਹਗੀਰਾਂ ਨੂੰ ਤਾਂ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਹੀ ਰਿਹਾ ਹੈ, ਇੱਥੇ ਦੀ ਆਮ ਮਾਰਕੀਟ ਵਾਲੇ ਲੋਕਾਂ ਦਾ ਵੀ ਕੰਮ ਕਰਦਾ ਬਹੁਤ ਨੁਕਸਾਨ ਹੋ ਰਿਹਾ ਹੈ, ਕਿਉਂਕਿ ਆਵਾਜਾਈ ਬੰਦ ਹੋ ਚੁੱਕੀ ਆ ਔਰ ਇਹਨਾਂ ਦੀਆਂ ਦੁਕਾਨਾਂ ਤੇ ਕਸਟਮਰ ਆ ਨਹੀਂ ਰਿਹਾ ਹੈਗਾ। ਗੱਲ ਕਰਦੇ ਹਾਂ ਇੱਥੇ ਦੇ ਦੁਕਾਨਦਾਰਾਂ ਨਾਲ ਕਿ ਉਹਨਾਂ ਦਾ ਇਸ ਦੇ ਬਾਰੇ ਕੀ ਕਹਿਣਾ ਹੈ। ਹਾਂਜੀ ਭਾਜੀ, ਆ ਜਿਹੜਾ ਦਮੋਰੀਆ ਪੁਲ ਬੰਦ ਹੋਇਆ ਹੈ, ਇਹਦੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ। ਵੀਰੇ, ਸਰਕਾਰ ਦਾ ਵੱਡਾ ਬੜਾ ਵੱਡਾ ਐਕਸ਼ਨ ਹੀ ਸਾਡੇ 'ਤੇ ਕਿ ਅਸੀਂ ਵੀਰੇ ਆਹ ਦੁਕਾਨ ਵੀ ਨਾ ਅਸੀਂ ਦਸ ਕੁ ਦਿਨ ਪਹਿਲਾਂ ਖੋਲ੍ਹੀ ਸੀ। ਬਹੁਤ ਵੱਡਾ ਕਨਸੈਪਟ ਹੈ ਸਾਡਾ, ਬੜਾ ਪੈਸਾ ਲੱਗਦਾ ਇੱਥੇ।
ਹੂੰ ਹੂੰ
ਹੁਣ ਚਾਹੇ ਚੁੱਕ ਚੁਕਾ ਕੇ ਸਾਰੇ ਲਾਉਂਦੇ ਨੇ, ਕਿਸੇ ਦੇ ਘਰ 'ਤੇ ਕਿਸੇ ਕੋਲ ਵੀ ਨਹੀਂ ਪਏ।
ਹੂੰ
ਅਤੇ ਵੀਰੇ ਇਹਨਾਂ ਨੇ ਆਹ ਪੁਲ ਬੰਦ ਕਰਤਾ, ਸਾਡੇ ਬਿਲਕੁਲ ਹੀ ਕੰਮ ਖਰਾਬ ਹੋ ਗਿਆ। ਮਤਲਬ ਇੱਕ ਪੈਸੇ ਦਾ ਕੰਮ ਨਹੀਂ ਹੈਗਾ, ਸਾਰਾ ਦਿਨ ਵਿਹਲੇ ਬਹਿ ਕੇ ਚੱਲ ਜੀਦਾ, ਰੈਂਟ ਪੈਂਦਾ, ਮੁੰਡੇ ਨੇ ਬਿਜਲੀ ਦਾ ਖਰਚਾ, ਕੁਛ ਨਹੀਂ ਨਿਕਲ ਰਿਹਾ।
ਹੂੰ ਹੂੰ ਜੀ ਜੀ।
ਹੁਣ ਨੱਬੇ ਦਿਨ ਪੂਰੇ ਹੋਣਦੇ ਨੇ, ਸਾਨੂੰ ਦੇਖ ਲੱਗਣ ਨਹੀਂ ਦਿਆ ਸਾਨੂੰ ਕਿ ਖੁੱਲ੍ਹ ਜਾਏਗਾ ਨੱਬੇ ਦਿਨਾਂ ਦੇ ਵਿੱਚ।
ਤੇ ਇਹ ਬੰਦ ਕਦੋਂ ਹੋਇਆ ਸੀਗਾ?
ਵੀਰੇ ਬੰਦ ਹੋਇਆ ਦੋ ਆਪਣਾ ਦਸੰਬਰ ਨੂੰ।
ਤੇ ਕਦੋਂ ਕਹਿੰਦੇ, ਕਦੋਂ ਤੱਕ ਕਹਿੰਦੇ ਸੀ ਕਰ
ਕਹਿੰਦੇ ਤੇ ਆਪਣਾ ਟਾਈਮ ਲਾਈਨ ਅਤੇ ਗਾਈਡਲਾਈਨ 'ਤੇ ਇਹਦੀ ਇਹ ਵੇ ਕਿ ਮਤਲਬ ਦੋ ਮਾਰਚ ਤੱਕ ਖੁੱਲ੍ਹਣਾ ਚਾਹੀਦਾ, ਤਿੰਨ ਮਹੀਨੇ ਦੋ ਮਾਰਚ ਨੂੰ ਹੋ ਜਾਣੇ ਨੇ।
ਹੂੰ
ਬਾਕੀ ਵੇਖੋ ਵੀ ਦੋ ਮਾਰਚ ਤੱਕ ਖੋਲ੍ਹਦੇ ਨੇ ਕਿ ਨਹੀਂ ਖੋਲ੍ਹਦੇ।
ਤੁਹਾਡੇ ਕਾਰੋਬਾਰ ਨੂੰ?
ਕਾਰੋਬਾਰ ਵੀਰ ਜੀ ਠੱਪ ਹੈ, ਕਾਰੋਬਾਰ ਹੈ ਹੀ ਕਿੱਥੇ ਵੀ, ਤੁਸੀਂ ਦੇਖਣੀ ਦੇ ਹੋ, ਸਾਰਾ ਰੈਸਟੋਰੈਂਟ ਹੀ ਖਾਲੀ ਪਿਆ, ਕੁਛ ਕੋਈ ਬੰਦਾ ਨਹੀਂ, ਕੁਛ ਨਹੀਂ ਇੱਥੇ। ਹਾਂਜੀ, ਇਹ ਨਹੀਂ ਗਾ ਸਾਡਾ ਇਕੱਲਿਆਂ ਦਾ, ਸਾਡੀ ਸਾਰੀ ਮਾਰਕੀਟ ਹੀ ਠੱਪ ਹੋ ਗਈ, ਲਾਗੇ ਬੰਨੇ ਵੀ ਕੋਈ ਹੈ ਨਹੀਂ ਕਿਸੇ ਦੇ ਵੀ ਗਾਹਕ। ਇਹ ਮਾਰਕੀਟ 'ਚ ਆਉਂਦਾ ਹੀ ਨਹੀਂ ਤੇ ਫਲੋਪ ਇੱਕ ਹਿਸਾਬ ਦਾ ਸਾਡਾ ਲੋਕਡਾਊਨ ਲੱਗ ਗਿਆ। ਲੋਕਡਾਊਨ 'ਚ ਫਿਰ ਵੀ ਕੰਮ ਚੱਲਦਾ ਸੀਗਾ, ਕੋਈ ਡਾਈਨਿੰਗ ਆਰਡਰ ਨਹੀਂ ਸੀ ਤੇ ਪਿਕਅਪ 'ਤੇ ਜਾਂਦਾ ਸੀ, ਇਹ ਇੱਥੇ ਤੇ ਹੁਣ ਉਹ ਵੀ ਨਹੀਂ ਰਿਹਾ।
ਤੁਸੀਂ ਸਰਕਾਰ ਦੇ ਅੱਗੇ ਕੀ ਅਪੀਲ ਕਰਦੇ ਹੋ?
ਅਪੀਲ ਇਹੀ ਕਰਦੇ ਹਾਂ ਕਿ ਜਲਦ ਤੋਂ ਜਲਦ ਇਹਨੂੰ ਖੋਲ੍ਹਣ, ਸਾਡਾ ਵੀ ਕਾਰੋਬਾਰ ਚੱਲੇ। ਕਾਰੋਬਾਰ ਚੱਲੇਗਾ ਤੇ ਅਸੀਂ ਕੁਛ ਕਮਾਵਾਂਗੇ, ਵਟਾਂਗੇ, ਖੱਟਾਂਗੇ, ਘਰ ਘੱਲਾਂਗੇ, ਨਹੀਂ ਤੇ ਕੀ ਕਰਾਂਗੇ ਅਸੀਂ।
ਹਾਂਜੀ ਭਾਜੀ, ਕਿੰਨਾ ਕੁ ਫਰਕ ਪਿਆ ਤੁਹਾਡੇ ਕੰਮ ਨੂੰ ਪੁਲ ਬੰਦ ਹੋਣ ਨਾਲ?
ਹਾਂਜੀ, ਕੰਮ ਜੀ ਅੱਧੋ ਅੱਧ ਪੈ ਗਿਆ, ਸੱਠ ਸੱਤਰ ਪਰਸੈਂਟ ਕੰਮ ਪੈ ਗਿਆ। ਵਿਹਲੇ ਖੜ੍ਹੇ ਤੁਹਾਡੇ ਸਾਹਮਣੇ, ਕੋਈ ਕੰਮ ਹੈ ਨਹੀਂ।
ਜੀ ਜੀ ਜੀ
ਸਵੇਰੇ ਆਏ ਦੇ ਅੱਧੀ ਸ਼ਾਮ ਨੂੰ ਨਿਕਲ ਜਾਈਦਾ। ਚ
ਇਹ ਕਿ- ਕਿਹੜੀ ਤਰੀਕ ਨੂੰ ਬੰਦ ਕੀਤਾ ਗਿਆ ਸੀਗਾ
ਇਹ ਦੋ ਦਸੰਬਰ ਨੂੰ ਕੀਤਾ ਸੀ,
ਤੇ ਕਦੋਂ ਤੱਕ ਕਿਹਾ ਸੀ ਖੁੱਲ ਜਾਏਗਾ?
ਇਹ ਨੱਬੇ ਦਿਨ ਦਾ ਕਿਹਾ ਸੀ ਜੀ ਇਹਨਾਂ ਨੇ, ਪਰ ਨੱਬੇ ਦਿਨ 'ਚ ਹੋਣਾ ਨਹੀਂ ਜੀ ਇਹ।
ਹੂੰ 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 ਜੀ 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 ਤੇ ਤਾਂ ਤੁਸੀਂ ਕੀ ਅਪੀਲ ਕਰਦੇ ਹੋ ਸਰਕਾਰ ਦੇ ਕੋਲੋਂ ਕੀ ਪੁਲ ਪੁਲ ਬੰਦ?
ਇਹ ਅਸੀਂ ਤਾਂ ਇਹੀ ਕਹਿੰਦੇ ਥੋੜ੍ਹਾ ਬਹੁਤਾ ਖੋਲ੍ਹ ਦੇਣ ਤਾਂ ਕੰਮ ਚੱਲੇ ਸਾਡਾ ਥੋੜ੍ਹਾ ਬਹੁਤ, ਬਾਕੀ ਤਾਂ ਇਹਨਾਂ ਦਾ ਹੈ ਨਹੀਂ ਕੋਈ ਬੱਸ ਦਾ ਹੱਲ, ਦਿਖਦਾ ਨਹੀਂ ਪਿਆ ਵੀ ਇਹ ਖੋਲ੍ਹ ਲੈਣਗੇ ਨੱਬੇ ਦਿਨ 'ਚ।
ਜੀ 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 ਸਾਡੇ ਨਾਲ ਮੌਜੂਦ ਨੇ ਇਧਰੋਂ ਡੇਲੀ ਲੰਘਣ ਵਾਲੇ ਉਹ ਪਰਸਨ ਜਿਨ੍ਹਾਂ ਦੇ ਡੇਲੀ ਦੇ ਦੋ ਦੋ ਤਿੰਨ ਤਿੰਨ ਗੇੜੇ ਹੁੰਦੇ ਸੀਗੇ, ਉਹਨਾਂ ਦੇ ਕੋਲੋਂ ਪੁੱਛਦੇ ਆ ਕਿ ਉਹਨਾਂ ਨੂੰ ਇੱਥੇ ਕਿੰਨਾ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ। ਹਾਂਜੀ ਬਾਊ ਜੀ,
ਇੱਧਰ ਅਸੀਂ ਜਦੋਂ ਆਈਦਾ ਸੀ ਦੋ ਤਿੰਨ ਚੱਕਰਾਂ 'ਚ ਸਿੱਧੇ ਹੀ ਘਰ ਚਲੇ ਗਏ ਅਸੀਂ, ਸਿਵਲ ਲਾਈਨ ਸਾਡਾ ਘਰ ਆ। ਅਤੇ ਦੂਸਰੇ ਪਾਸੇ ਜਾਓ ਤਾਂ ਹੁਣ ਟ੍ਰੈਫਿਕ ਹੀ ਬੜੀ ਜਾਮ ਹੈ, ਜਾਣਾ ਬਹੁਤ ਦਿੱਕਤ ਹੈ, ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ ਇਹਦੇ ਇਹ ਪੁਲ ਕਰਕੇ। ਸਾਨੂੰ ਆਉਣਾ ਘਰ ਜਾਣਾ ਵੀ ਬਹੁਤ ਮੁਸ਼ਕਿਲ ਹੈ, ਰਾਤ ਨੂੰ ਬਹੁਤ ਖੜ੍ਹੇ ਰਹੋ ਘੰਟਾ ਘੰਟਾ ਲਾਈਨਾਂ ਦੇ ਵਿੱਚ, ਟ੍ਰੈਫਿਕ ਇੰਨੀ ਜਾਮ ਹੈ, ਬਹੁਤ ਦਿੱਕਤ ਆ ਰਹੀ ਹੈ।
ਕੀ ਅਪੀਲ ਕਰਦੇ ਹੋ ਸਰਕਾਰ ਦੇ ਅੱਗੇ ਤੁਸੀਂ?
ਸਰਕਾਰ ਦੇ ਅਸੀਂ ਇਹ ਅਪੀਲ ਕਰਦੇ ਹਾਂ ਕਿ ਜਿੰਨਾ ਕੁ ਟਾਈਮ ਲਿੱਤਾ ਸੀਗਾ ਉਸ ਤੋਂ ਵੀ ਜ਼ਿਆਦਾ ਫਰਵਰੀ ਤੱਕ ਦਾ ਲਿੱਤਾ ਸੀਗਾ, ਕਾਫੀ ਟਾਈਮ ਹੋ ਚੁੱਕਾ ਇਹਨੂੰ। ਹੁਣ ਜਲਦੀ ਤੋਂ ਜਲਦੀ ਕਾਰਪੋਰੇਸ਼ਨ ਕਰੇ ਜਾਂ ਕੋਈ ਵੀ ਕਰੇ, ਕੰਮ ਖਤਮ ਜਲਦੀ ਤੋਂ ਜਲਦੀ ਖਤਮ ਕਰੇ ਇਹਨੂੰ, ਕੰਮ ਪੁਲ ਚਾਲੂ ਕਰੇ। ਕੰਮ ਨਹੀਂ ਖਤਮ, ਜੇ ਕੰਮ ਲੇਟ ਕਰੀ ਜਾਂਦੇ ਆ ਉਨਾ ਹੀ ਲੋਕਾਂ ਨੂੰ ਪਰੇਸ਼ਾਨੀਆਂ ਆਉਂਦੀਆਂ, ਲੋਕਾਂ ਨੂੰ ਇੰਨੀਆਂ ਪਰੇਸ਼ਾਨੀਆਂ, ਘਰ ਜਾਣਾ ਵੀ ਲੋਕਾਂ ਨੂੰ ਮੁਸ਼ਕਲ ਹੋ ਜਾਂਦਾ ਰਾਤ ਨੂੰ, ਘੰਟਾ ਦੋ ਘੰਟੇ ਖੜ੍ਹੇ ਰਹੋ ਦਿੱਕਤਾਂ ਦੇ ਵਿੱਚ, ਬਹੁਤ ਜ਼ਿਆਦਾ ਪਰੇਸ਼ਾਨੀਆਂ, ਥੋੜ੍ਹੀਆਂ ਨਹੀਂ, ਬਹੁਤ ਪਰੇਸ਼ਾਨੀਆਂ।
ਹਾਂਜੀ, ਤੁਸੀਂ ਇੱਥੋਂ ਡੇਲੀ ਲੰਘਦੇ ਹੋ, ਅਹ ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ
ਜੀ ਬਿਲਕੁਲ। ਦਿੱਕਤ ਇੱਦਾਂ ਤੁਹਾਡੇ ਸਾਹਮਣੇ ਹੀ ਹੈ ਕਿ ਜਿੱਦਾਂ ਇਹ I think ਸਭ ਤੋਂ ਮੇਨ ਰੋਡ ਸੀ, ਸ਼ਹਿਰ ਦਾ ਸੈਂਟਰਲ ਆਉਂਦਾ ਹੈ, ਅਤੇ ਉਸ ਸਾਈਡ ਤੋਂ ਘੁੰਮ ਕੇ ਜਾਣਾ ਬਹੁਤ ਟਫ ਚੀਜ਼ ਹੈ। ਪਲੱਸ ਜੇ ਰਸਤਾ ਬੰਦ ਵੀ ਰਹੇਗਾ ਤਾਂ ਉਸ ਰਸਤੇ 'ਤੇ ਮੈਨੇਜਮੈਂਟ ਜ਼ਰੂਰੀ ਹੈ। ਉਸ ਰਸਤੇ 'ਤੇ ਕੋਈ ਮੈਨੇਜਮੈਂਟ ਨਹੀਂ। ਤੁਸੀਂ ਉਹ ਪੁਲ ਚੜ੍ਹ ਕੇ ਦੇਖੋ ਜਿਹੜਾ ਸਿੰਗਲ ਸਾਈਡ ਆਉਂਦਾ, ਉੱਥੋਂ ਲੋਕ ਜਾ ਵੀ ਰਹੇ ਹੈ, ਆ ਵੀ ਰਹੇ ਹੈ। ਉਸ ਤੋਂ ਅਗਲੇ ਚੌਂਕ ਜਿਹੜਾ ਮਾਤਾ ਰਾਣੀ ਚੌਂਕ ਹੈ, ਉਸ ਜਗ੍ਹਾ 'ਤੇ ਵੀ ਕੋਈ ਕੱਟ ਨਹੀਂ ਹੈ, ਕੋਈ ਉੱਥੇ ਪ੍ਰਬੰਧ ਨਹੀਂ ਹੈ। ਤੁਹਾਨੂੰ I think ਅੱਠ ਸੌ ਮੀਟਰ ਦੂਰ ਤੋਂ ਯੂ ਟਰਨ ਲੈ ਕੇ ਆਉਣਾ ਪੈਂਦਾ। ਤਾਂ ਜਿਸ ਰਸਤੇ 'ਤੇ ਪੰਜ ਮਿੰਟ ਲੱਗਦੇ ਸੀ, ਉੱਥੇ I think ਦੋ ਘੰਟੇ, ਜਿਵੇਂ ਅੰਕਲ ਨੇ ਦੱਸਿਆ, ਦੋ ਘੰਟੇ ਲੱਗਦੇ ਹੁਣ ਸਾਨੂੰ।
ਤੁਹਾਨੂੰ ਲੱਗਦਾ ਕਿ ਇਹ ਪੁਲ ਜਿੰਨਾ ਟਾਈਮ ਦਿੱਤਾ ਗਿਆ ਉਸ ਟਾਈਮ ਦੇ ਵਿੱਚ ਪੂਰਾ ਕੰਪਲੀਟ ਹੋ ਜਾਏਗਾ?
ਉਮੀਦ ਤਾਂ ਨਹੀਂ ਹੈ ਜੀ, ਉਹ ਤੁਹਾਡੇ ਸਾਹਮਣੇ ਦਿਖ ਰਿਹਾ।
ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਜੇ ਐਟਲੀਸਟ ਇਹਨੂੰ ਟਾਈਮ ਲੱਗ ਵੀ ਰਿਹਾ ਹੈ ਤਾਂ ਐਟਲੀਸਟ ਆਪਣਾ ਥੋੜ੍ਹਾ ਪ੍ਰਬੰਧ ਦੇਖ ਕੇ ਕਰੋ, ਕਿਉਂਕਿ ਉਸ ਰਸਤੇ 'ਤੇ ਥੋੜ੍ਹਾ ਜਿਹਾ ਹੋਣਾ ਚਾਹੀਦਾ ਪ੍ਰਬੰਧ। ਐਟਲੀਸਟ ਇੱਕ ਰਸਤੇ ਨੂੰ ਤਾਂ ਆਪਾਂ ਢੰਗ ਨਾਲ ਕਰਵਾ ਸਕਦੇ ਸੀ। ਉਹਨਾਂ ਨੂੰ ਚਾਹੀਦਾ ਸੀ ਕਿ ਇੱਕ ਰਸਤਾ ਬੰਦ ਕਰਦੇ, ਉਹਨੂੰ ਵਾਰੀ-ਵਾਰੀ ਰਿਪੇਅਰ ਕਰਦੇ ਤਾਂ ਕਿ ਇੱਕ ਰਸਤੇ ਤੋਂ ਛੋਟੀ ਟ੍ਰੈਫਿਕ, ਜਿਵੇਂ ਟੂ ਵੀਲਰ ਵਾਲਾ ਹੈ, ਟੂ ਵੀਲਰ ਵਾਲਿਆਂ ਨੂੰ ਬਹੁਤ ਦਿੱਕਤ ਹੈ ਸਰ। ਹੁਣ ਜਿਵੇਂ ਸਾਡੇ ਪੇਰੈਂਟਸ ਵੀ ਇੱਥੋਂ ਲੰਘਦੇ ਆ ਸ਼ਾਮ ਨੂੰ, ਮੇਰੇ ਫਾਦਰ ਆਉਂਦੇ ਆ ਜੋਬ ਕਰਕੇ, ਉਹਨਾਂ ਨੂੰ ਵੀ ਦੂਸਰਾ ਰਸਤਾ ਲੈ ਕੇ ਦੋ ਘੰਟੇ ਲੇਟ ਘਰ ਪਹੁੰਚਦੇ ਆ ਉਹ। ਤੇ ਜਿਹੜਾ ਬੰਦਾ ਰਾਤ ਨੂੰ ਨੌ ਦਸ ਵਜੇ ਘਰ ਪਹੁੰਚਦਾ ਸੀ, ਉਹਨੂੰ ਸਾਢੇ ਗਿਆਰਾਂ ਬਾਰਾਂ ਵੱਜ ਜਾਂਦੇ ਆ।
ਅ, ਸਾਡੇ ਨਾਲ ਹੋਰ ਵੀ ਇੱਥੇ ਜੇ ਇਲਾਕਾ ਨਿਵਾਸੀ ਮੌਜੂਦ ਨੇ, ਉਹਨਾਂ ਦੇ ਕੋਲੋਂ ਪੁੱਛਦੇ ਹਾਂ। ਹਾਂਜੀ ਬਾਊ ਜੀ, ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਦਿੱਕਤਾਂ ਹੈ। ਸਾਡੀ ਆ ਮਾਰਕੀਟ ਹੈਗੀ ਹੈ, ਇੱਥੇ ਸਾਰਾ ਕੰਮ ਤਬਾਹ ਹੋ ਗਿਆ ਤੇ ਅਸੀਂ ਤਾਂ ਕਹਿੰਦੇ ਹਾਂ ਵੀ ਜਲਦੀ ਖੋਲ੍ਹ ਦੇਣ, ਇੱਕ ਸਾਈਡ ਖੋਲ੍ਹ ਦੇਣ ਵੀ ਕਮ ਸੇ ਕਮ।
ਹੂੰ ਜੀ ਜੀ। ਅ, ਇਹ ਕਦੋਂ ਬੰਦ ਕਦੋਂ ਕੀਤਾ ਗਿਆ ਸੀਗਾ?
ਇਹਨੂੰ ਦਸੰਬਰ ਦੇ ਪਹਿਲੇ ਹਫਤੇ।
ਹਾਂ, ਤੇ ਕਦੋਂ ਤੱਕ ਇਹਦੀ ਕਹਿੰਦੇ ਸੀਗੇ ਖੁੱਲ ਜਾਣਾ?
ਤਿੰਨ ਮਹੀਨੇ ਤੋਂ ਦੇ ਦਾਂਗੇ ਅਸੀਂ।
ਜੀ ਜੀ। ਕੀ ਤੁਹਾਨੂੰ ਲੱਗਦਾ ਪਿਆ ਤਿੰਨ ਮਹੀਨੇ ਵਿੱਚ ਇਹ ਰੈਡੀ ਹੋ ਕੇ?
ਹੁਣ ਪੁੱਛਿਆ ਸੀ ਉਹਨਾਂ ਠੇਕੇਦਾਰ ਨੂੰ, ਕਹਿੰਦੇ ਸੀ ਬਈ ਅਸੀਂ ਹੋਲੀ ਤੋਂ ਪਹਿਲੇ ਪਹਿਲੇ ਦੇ ਦਾਂਗੇ ਤੁਹਾਨੂੰ।
ਜੀ ਜੀ ਜੀ। ਹਾਂਜੀ ਬਾਊ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਗੱਲ ਇਹਨੇ ਜੋ ਕਹਿਤਾ ਠੀਕ ਹੈ। ਹਾਂ, ਜਿੰਨੀ ਜਲਦੀ ਹੋਵੇ ਬਹੁਤ ਵਧੀਆ ਹੈ। ਦੁਨੀਆ ਬਹੁਤ ਔਖੀ ਹੈ, ਬਹੁਤ ਪਰੇਸ਼ਾਨ ਹੈ, ਬਹੁਤ ਪਰੇਸ਼ਾਨ ਹੈ। ਇੱਕ
ਤੁਹਾਡੇ ਵੀ ਤੁਹਾਡੇ ਤੁਹਾਡੇ ਵੀ ਕਾਰੋਬਾਰ ਨੂੰ
ਦੁੱਧ ਦਾ ਕੰਮ ਹੈ, ਰ- ਰਸਤਾ ਬਹੁਤ ਰ- ਹੁੰਦਾ ਔਖਾ ਹੈ। ਇੱਕ ਇੱਕ ਸਾਈਡ ਖੁੱਲ ਜਾਂਦਾ ਨਾ, ਇੱਕ ਸਾਈਡ ਨਾਲ ਹੀ ਬਹੁਤ ਕੰਮ ਚੱਲ ਜਾਣਾ, ਸੱਤਰ ਪਰਸੈਂਟ ਲੋਕਾਂ ਦਾ ਕੰਮ ਚੱਲ ਜਾਣਾ। ਇੱਕ ਤਾਂ ਹਾਂ ਬਸ ਇਹ ਉਹਦੇ ਨਾਲ ਇੱਕ ਸਾਈਡ ਨਾਲ ਹੀ ਸਾਰਾ ਕੁਝ ਹੋ ਸਹੀ ਹੋ ਜਾਣਾ।
ਕੀ ਅਪੀਲ ਕਰਦੇ ਹੋ ਸਰਕਾਰ ਤੋਂ?
ਤਾਂ ਮਾਰੇ ਕਰਕੇ ਇੱਕ ਸਾਈਡ ਖੁੱਲ ਜਾਓ ਤਾਂ ਵੀ ਸਾਡਾ ਸਰ ਜੂਗਾ ਬਸ। ਹਾਂ, ਮੈਂ ਕਿ ਚਲੋ ਹੌਲੀ ਹੌਲੀ ਕਰਦੇ, ਇੱਕ ਦਸ ਦਸ ਵੀਹ ਦਿਨ ਫਾਲਤੂ ਲਾ ਦੇਣ, ਇੱਕ ਸਾਈਡ ਜ਼ਰੂਰ ਖੋਲ੍ਹਣ।
ਸਾਡੇ ਨਾਲ ਇਸ ਸਮੇਂ ਇੱਕ ਹੋਰ ਦੁਕਾਨਦਾਰ ਨੇ, ਉਹਨਾਂ ਦੇ ਕੋਲੋਂ ਪੁੱਛਦੇ ਆ ਕਿ ਇਹ ਪੁਲ ਬੰਦ ਹੋਣ ਨਾਲ ਉਹਨਾਂ ਨੂੰ ਕਿਸ ਤਰ੍ਹਾਂ ਨੁਕਸਾਨ ਹੋਇਆ ਹੈਗਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਊ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਬਾਊ ਜੀ, ਇੱਕ ਗੱਲ ਦੱਸੋ, ਇਹ ਪੁਲ ਬੰਦ ਕਦੋਂ ਹੋਇਆ ਸੀ ਤੇ ਕਦੋਂ ਇਹਦੀ ਅਹ, ਦੱਸਿਆ ਗਿਆ ਕਿ ਇਹ ਚਾਲੂ ਹੋ ਜਾਏਗਾ?
ਇਹਨਾਂ ਨੇ ਪੁਲ ਦੋ ਦਸੰਬਰ ਨੂੰ ਬੰਦ ਕੀਤਾ ਸੀ ਤੇ ਕਿਹਾ ਸੀ ਨੱਬੇ ਦਿਨ ਦੇ ਬਾਅਦ ਇਹ ਪੁਲ ਦੋ ਮਾਰਚ ਨੂੰ ਖੁੱਲ ਜਾਏਗਾ, ਪਰ ਇਹ ਹੁਣ ਪੁਲ ਪੰਦਰਾਂ ਮਾਰਚ ਖੁੱਲਣ ਦੀ ਸੰਭਾਵਨਾ ਹੈਗੀ ਹੈ ਤੇ ਕੰਮ ਦਾ ਬਹੁਤ ਫਰਕ ਪੈ ਗਿਆ। ਆਵਾਜਾਈ ਬੰਦ ਹੋ ਗਈ ਹੈ, ਨਾ ਲੋਕੀ ਇੱਥੋਂ ਆ ਸਕਦੇ ਨਾ ਲੋਕੀ ਜਾ ਸਕਦੇ ਨੇ। ਦਮੋਰੀਆ ਪੁਲ ਦੇ ਇਸ ਪਾਰ ਤੇ ਦਮੋਰੀਆ ਪੁਲ ਦੇ ਉਸ ਪਾਰ ਕਾਫੀ ਲੋਕਾਂ ਨੂੰ ਫਰਕ ਪੈ ਗਿਆ। ਕੋਈ ਤਾਂ ਦੁਕਾਨਦਾਰ ਆਪਣੀ ਦੁਕਾਨਾਂ ਛੱਡ ਕੇ ਵੀ ਚਲੇ ਗਏ ਨੇ। ਤੇ ਅਸੀਂ ਤਾਂ ਇਹੀ ਕਵਾਂਗੇ ਪ੍ਰਸ਼ਾਸਨ ਨੂੰ ਕਿ ਜਲਦੀ ਤੋਂ ਜਲਦੀ ਪੁਲ ਖੁੱਲੇ ਤਾਂ ਕਿ ਲੋਕਾਂ ਦਾ ਕੰਮ ਚੱਲ ਸਕੇ।
ਤੇ ਤੁਹਾਨੂੰ ਸਰਕਾਰ ਅੱਗੇ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੈਗੇ?
ਮੈਂ ਤਾਂ ਇਹੀ ਅਪੀਲ ਕਰਨਾ ਚਾਹੁੰਦਾ, ਜਿਹੜਾ ਟਾਈਮ ਨੱਬੇ ਦਿਨ ਦਾ ਦਿੱਤਾ ਉਸ ਨੱਬੇ ਦਿਨ ਵਿੱਚ ਹੀ ਪੁਲ ਖੁੱਲ ਜਾਵੇ ਤਾਂ ਕਿ ਦੁਕਾਨਦਾਰਾਂ ਨੂੰ ਇੱਥੇ ਜਿਹੜਾ ਖੁਸ਼ੀ ਦੀ ਲਹਿਰ ਆ ਜਾਵੇ, ਤਾਂ ਕਿ ਉਹਨਾਂ ਦਾ ਕੰਮ ਚੱਲ ਸਕੇ। ਨੱਬੇ ਦਿਨ ਤੋਂ ਬਹੁਤ ਲੋਕ ਪਰੇਸ਼ਾਨ ਹੋ ਗਏ ਨੇ। ਨੱਬੇ ਦਿਨ ਕਰਕੇ ਨਾ ਇੱਥੇ ਕੋਈ ਗਾਹਕ ਆ ਰਿਹਾ ਨਾ ਕੋਈ ਜਾ ਰਿਹਾ। ਦੁਕਾਨਦਾਰ ਬਿਲਕੁਲ ਵਿਹਲੇ ਬਹਿੰਦੇ, ਸਵੇਰੇ ਆਉਂਦੇ ਸ਼ਾਮੀ ਇੱਦਾਂ ਹੀ ਚੱਲ ਜਾਂਦੇ ਨੇ।
ਅ, ਜਿਸ ਤਰ੍ਹਾਂ ਕਿ ਇੱਥੇ ਦੇ ਮਾਰਕੀਟ ਦੇ ਦੁਕਾਨਦਾਰਾਂ ਦਾ ਇਹੀ ਕਹਿਣਾ ਹੈ ਕਿ ਪੁਲ ਬੰਦ ਹੋਣ ਦੀ ਵਜ੍ਹਾ ਨਾਲ ਉਹਨਾਂ ਦੇ ਕੰਮਾਂ ਕਾਰਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ, ਆਵਾਜਾਈ ਹੋ ਨਹੀਂ ਰਹੀ ਹੈਗੀ ਤੇ ਕਸਟਮਰ ਆ ਨਹੀਂ ਰਿਹਾ, ਜਿਸ ਦੀ ਵਜ੍ਹਾ ਕਾਰਨ ਇਹਨਾਂ ਦਾ ਕੰਮ ਬੰਦ ਹੋਇਆ ਪਿਆ ਹੈ। ਇਹ ਸਰਕਾਰ ਦੇ ਕੋਲੋਂ ਅਪੀਲ ਕਰਦੇ ਨੇ ਕਿ ਜਲਦੀ ਤੋਂ ਜਲਦੀ ਪੁਲ ਰਿਪੇਅਰ ਕਰਕੇ ਖੋਲ੍ਹਿਆ ਜਾਵੇ ਤਾਂ ਜੋ ਉਹਨਾਂ ਦਾ ਕੰਮਕਾਰ ਵੀ ਚੱਲੇ, ਜਿਹੜੇ ਇੱਥੋਂ ਲੰਘਣ ਵਾਲੇ ਜਿਹੜੇ ਪਰਸਨ ਆ ਉਹ ਵੀ ਆਰਾਮ ਨਾਲ ਇੱਥੋਂ ਲੰਘ ਸਕਣ। ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।